ਮਹਾਂਪੁਰਖਾਂ ਨੂੰ ਉਸ ਸਮੇਂ ਨਵੀਂ ਨਵੀਂ ਟਕਸਾਲ ਦੀ ਦਸਤਾਰ ਮਿਲੀ ਸੀ, ਨਵੇਂ ਨਵੇਂ ਹੀ ਹਾਲੇ ਟਕਸਾਲ ਦੇ ਮੁਖੀ ਬਣੇ ਸਨ। ਕੋਈ ਤਕਰੀਬਨ 1977 ਦੇ ਲਾਗੇ ਬੰਨੇ ਦੀ ਇਹ ਗੱਲ ਹੈ ਸਾਧ ਸੰਗਤ ਜੀ। ਪੰਥ ਸ੍ਰੀ ਹਰਿਮੰਦਰ ਸਾਹਿਬ ਜੀ ਦਾ 450 ਸਾਲਾ, ਵਾਹਿਗੁਰੂ 400 ਸਾਲਾ ਸਮਾਗਮ ਜਿਹੜਾ ਹੈ ਉਹ ਮਨਾ ਰਿਹਾ ਸੀ। 400 ਸਾਲਾ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮਨਾਇਆ ਜਾ ਰਿਹਾ ਸੀ ਤੇ ਦਮਦਮੀ ਟਕਸਾਲ ਦੇ ਵੱਲੋਂ ਪੰਜ ਵੱਡੇ ਨਗਰ ਕੀਰਤਨ ਰੱਖੇ ਗਏ ਸਨ। ਇਹਨਾਂ ਮਹਾਨ ਸਮਾਗਮਾਂ ਨੂੰ ਮੁੱਖ ਰੱਖਦਿਆਂ ਜੋ ਪੰਜ ਵੱਡੇ ਨਗਰ ਕੀਰਤਨ ਰੱਖੇ ਗਏ ਸਨ, ਇਹਨਾਂ ਦੀਆਂ ਤਿਆਰੀਆਂ ਦੇ ਲਈ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਜੀ ਖ਼ਾਲਸਾ ਭਿੰਡਰਾਂਵਾਲੇ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਦੇ ਪਏ ਸਨ। ਇਸੇ ਦੌਰਾਨ ਮਹਾਂਪੁਰਖ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਝੋਕ ਟਹਿਲ ਸਿੰਘ ਵਾਲਾ ਇੱਕ ਪਿੰਡ ਪੈਂਦਾ ਉੱਥੇ, ਤੇ ਉੱਥੇ ਮਹਾਂਪੁਰਖ ਕਥਾ ਕਰਨ ਪਹੁੰਚੇ ਨੇ। ਕਥਾ ਦੇ ਅਖੀਰ ਤੇ ਬਾਬਾ ਜੀ ਨੇ ਬਚਨ ਕਹੇ ਕਿ ਭਾਈ, ਲੰਗਿਆਣੇ ਪਿੰਡ ਵਾਲਿਆਂ ਦੀ ਧੀ, ਮਾਤਾ ਦਲੀਪ ਕੌਰ ਜੀ ਦੀ ਧੀ, ਇਸ ਪਿੰਡ ਦੇ ਵਿੱਚ, ਝੋਕ ਟਹਿਲ ਸਿੰਘ ਵਾਲੇ ਪਿੰਡ ਦੇ ਵਿੱਚ ਵਿਆਹੀ ਹੋਈ ਆ, ਤੇ ਉਹ ਅਖੀਰ ਵਿੱਚ ਆ ਕੇ ਸਾਨੂੰ ਮਿਲਣ ਜੇ ਉਹਨਾਂ ਦੇ ਪਰਿਵਾਰ ਦਾ ਕੋਈ ਇੱਥੇ ਹੈ। ਬਾਬਾ ਜੀ ਕਥਾ ਕਰਕੇ ਜਦੋਂ ਵਿਹਲੇ ਹੋਏ ਨੇ ਤੇ ਸਾਧ ਸੰਗਤ ਜੀ, ਮਾਤਾ ਦਲੀਪ ਕੌਰ ਜੀ ਦੇ ਜਵਾਈ, ਬੀਬੀ ਸੁਖਦੇਵ ਕੌਰ ਜੀ ਦੇ ਪਤੀ, ਉਹ ਆ ਕੇ ਮਹਾਂਪੁਰਖਾਂ ਨੂੰ ਮਿਲੇ ਤੇ ਕਹਿੰਦੇ, ਬਾਬਾ ਜੀ, ਅਸੀਂ ਉਹਨਾਂ ਦੇ ਰਿਸ਼ਤੇਦਾਰ ਹਾਂ, ਮਾਤਾ ਦਲੀਪ ਕੌਰ ਜੀ ਲੰਗਿਆਣੇ ਵਾਲਿਆਂ ਦੇ ਅਸੀਂ ਰਿਸ਼ਤੇਦਾਰ ਹਾਂ, ਹੁਕਮ ਕਰੋ। ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ ਖ਼ਾਲਸਾ ਭਿੰਡਰਾਂਵਾਲੇ ਕਹਿਣ ਲੱਗੇ, ਭਾਈ, ਤੁਹਾਡੇ ਘਰ ਜਲ ਪਾਣੀ ਛਕਣ ਜਾਣਾ ਹੈ। ਭਾਈ ਗੁਰਮੁਖ ਸਿੰਘ ਜੀ ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ ਵੀ ਮਹਾਂਪੁਰਖ ਅੱਜ ਸਾਡੇ ਘਰ ਆਉਣਗੇ। ਉਹਨਾਂ ਘਰ ਜਾ ਕੇ ਦੁੱਧ ਤਿਆਰ ਕੀਤਾ। ਸਾਰੇ ਸਮਾਗਮ ਦੀ ਸਮਾਪਤੀ ਤੋਂ ਬਾਅਦ ਮਹਾਂਪੁਰਖ ਸਾਰੇ ਸਿੰਘਾਂ ਦੇ ਸਮੇਤ, ਭਾਊ ਮਹਿੰਦਰ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਜੀ, ਭਾਈ ਜਸਵੰਤ ਸਿੰਘ ਫੌਜੀ, ਨਿਹੰਗ ਸਿੰਘ ਹੋਣੀਂ ਤੇ ਸਰਦਾਰ ਗੁਰਤੇਜ ਸਿੰਘ ਜੀ ਹੋਣੀਂ ਤੇ ਹੋਰ ਕੁਝ ਪਿੰਡ ਦੇ ਸਿੰਘਾਂ ਦੇ ਨਾਲ ਮਹਾਂਪੁਰਖ ਭਾਈ ਗੁਰਮੁਖ ਸਿੰਘ ਜੀ ਦੇ ਘਰ ਪਹੁੰਚੇ। ਇੱਕ ਕਮਰੇ ਵਿੱਚ ਮਹਾਂਪੁਰਖਾਂ ਨੂੰ ਬਿਠਾਇਆ ਗਿਆ। ਬਾਕੀ ਸਾਰੀਆਂ ਸੰਗਤਾਂ, ਸਾਰੇ ਸਿੰਘ ਮੰਜਿਆਂ ਤੇ ਬੈਠ ਗਏ। ਬੀਬੀ ਸੁਖਦੇਵ ਕੌਰ ਜੀ ਦੇ ਮੈਂਬਰਾਂ ਨੇ ਸਾਰਿਆਂ ਨੇ ਆ ਕੇ ਸੰਗਤਾਂ ਲਈ ਜਲ ਪਾਣੀ ਛਕਾਇਆ, ਦੁੱਧ ਕਾੜ੍ਹ ਕੇ ਛਕਾਇਆ ਬੜੇ ਸੋਹਣੇ ਤਰੀਕੇ ਨਾਲ। ਮਹਾਂਪੁਰਖਾਂ ਨੂੰ ਵੀ ਸਰਬਲੋਹ ਦੇ ਬਾਟੇ ਦੇ ਵਿੱਚ ਦੁੱਧ ਪਾ ਕੇ ਦਿੱਤਾ ਤੇ ਬਾਬਾ ਜੀ ਨੇ ਉਹ ਦੁੱਧ ਫੜ ਲਿਆ, ਪਰ ਛਕਿਆ ਨਾ। ਕਿੰਨਾ ਹੀ ਚਿਰ ਮਹਾਂਪੁਰਖਾਂ ਨੇ ਉਹ ਦੁੱਧ ਦਾ ਬਾਟਾ ਹੱਥ ਵਿੱਚ ਫੜ ਕੇ ਰੱਖਿਆ, ਛਕਣ ਹੈ ਨਾ ਸਾਧ ਸੰਗਤ ਜੀ।
ਮਹਾਂਪੁਰਖ ਕੁਝ ਚਿਰ ਗੰਭੀਰ ਹੋ ਕੇ ਤੇ ਕਹਿਣ ਲੱਗੇ, ਭਾਈ, ਤੁਹਾਡੇ ਘਰ ਵਿੱਚ ਕੋਈ ਤੰਮਾਕੂ ਤੇ ਨਹੀਂ ਛਕਦਾ? ਸਾਨੂੰ ਇੰਜ ਜਾਪਦਾ ਹੈ, ਸਾਨੂੰ ਇੰਜ ਲੱਗ ਰਿਹਾ ਵੀ ਇਸ ਘਰ 'ਚ ਕੋਈ ਤੰਮਾਕੂ ਖਾਂਦਾ ਆ, ਤੰਮਾਕੂ ਦਾ ਸੇਵਨ ਕਰਦਾ ਇੱਥੇ ਕੋਈ, ਇਸ ਕਰਕੇ ਸਾਡਾ ਇਹ ਦੁੱਧ ਛਕਣ ਦਾ ਮਨ ਨਹੀਂ ਕਰ ਰਿਹਾ। ਜਿਹੜੀਆਂ ਗੁਰਮੁਖ ਰੂਹਾਂ ਹੁੰਦੀਆਂ ਸਾਧ ਸੰਗਤ ਜੀ, ਉਹਨਾਂ ਨੂੰ ਸਭ ਕੁਝ ਪਤਾ ਚੱਲ ਜਾਂਦਾ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਕਹਿਣ ਲੱਗੇ ਵੀ ਤੁਹਾਡੇ ਘਰ ਵਿੱਚ ਕੋਈ ਤੰਮਾਕੂ ਤੇ ਨਹੀਂ ਛਕਦਾ? ਭਾਈ ਗੁਰਮੁਖ ਸਿੰਘ ਹੱਥ ਜੋੜ ਕੇ ਅੱਗੇ ਆਏ, ਕਹਿਣ ਲੱਗੇ, ਬਾਬਾ ਜੀ, ਮੈਂ ਕਦੇ-ਕਦੇ ਹਫ਼ਤੇ 'ਚ ਇੱਕ ਅੱਧੀ ਵਾਰੀ ਤੰਮਾਕੂ ਖਾ ਲੈਂਦਾ ਵਾਂ। ਮਹਾਂਪੁਰਖ ਕਹਿਣ ਲੱਗੇ, ਭਾਈ, ਜਿਸ ਘਰ ਵਿੱਚ ਤੰਮਾਕੂ ਹੈ ਉਸ ਘਰ ਦਾ ਅਸੀਂ ਪਾਣੀ ਵੀ ਨਹੀਂ ਪੀ ਸਕਦੇ। ਨਸ਼ਾ ਇੰਨੀ ਬੁਰੀ ਚੀਜ਼ ਹੈ ਸਾਧ ਸੰਗਤ ਜੀ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ ਕਹਿਣ ਲੱਗੇ ਕਿ ਭਾਈ, ਤੇਰਾ ਨਾਮ ਗੁਰਮੁਖ ਸਿੰਘ ਹੈ ਤੇ ਕੇਵਲ ਨਾਂ ਦਾ ਹੀ ਗੁਰਮੁਖ ਹੈ, ਪਰ ਕੰਮ ਗੁਰਮੁਖਾਂ ਵਾਲੇ ਤੇਰੇ ਨਹੀਂ ਹਨ। ਗੁਰਮੁਖ ਵੀ ਭਲਾ ਕਦੇ ਤੰਮਾਕੂ ਖਾਂਦੇ ਨੇ? ਤੇ ਕਿਸੇ ਵੀ ਘਰੇ ਤੰਮਾਕੂ ਦੀ ਵਰਤੋਂ ਹੁੰਦੀ ਹੋਵੇ, ਅਸੀਂ ਉੱਥੇ ਜਲਪਾਨ ਨਹੀਂ ਕਰਦੇ, ਅਸੀਂ ਉੱਥੇ ਜਲ ਪਾਣੀ ਨਹੀਂ ਛਕਦੇ, ਅਸੀਂ ਤੁਹਾਡੇ ਘਰ ਦਾ ਦੁੱਧ ਨਹੀਂ ਛਕਾਂਗੇ। ਤਾਂ ਅੱਗੋਂ ਸਾਧ ਸੰਗਤ ਜੀ ਭਾਈ ਗੁਰਮੁਖ ਸਿੰਘ ਜੀ ਹੱਥ ਜੋੜ ਕੇ ਖੜੇ ਹੋ ਗਏ, ਮਾਫੀ ਮੰਗੀ, ਕਹਿੰਦੇ ਬਾਬਾ ਜੀ, ਅੱਜ ਤੋਂ ਬਾਅਦ ਪ੍ਰਣ ਕਰਦਾ, ਅੱਗੇ ਤੋਂ ਤੰਬਾਕੂ ਕਦੇ ਨਹੀਂ ਖਾਵਾਂਗਾ, ਤੰਬਾਕੂ ਦਾ ਨਸ਼ਾ ਕਦੇ ਨਹੀਂ ਕਰਾਂਗਾ। ਤੇ ਸੰਤਾਂ ਨੇ ਕਿਹਾ ਵੀ ਚੰਗਾ ਭਾਈ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਜਾਓਗੇ, ਜੇ ਅੱਜ ਪ੍ਰਣ ਕਰਦੇ ਹੋ ਤੇ ਅਸੀਂ ਦੁੱਧ ਜ਼ਰੂਰ ਛਕਾਂਗੇ, ਤੁਹਾਡੇ ਘਰ ਆਵਾਂਗੇ ਦੁਬਾਰਾ ਤੇ ਦੁੱਧ ਜ਼ਰੂਰ ਛਕਾਂਗੇ। ਤੇ ਅੱਗੋਂ ਸਾਧ ਸੰਗਤ ਜੀ ਬੜੇ ਪ੍ਰੇਮ ਦੇ ਨਾਲ ਮਹਾਂਪੁਰਖ ਉਥੋਂ ਵਿਦਾ ਹੋਏ। ਤੇ ਕਹਿੰਦੇ ਨੇ ਵੀ ਅੱਜ ਤੱਕ ਉਹਨਾਂ ਨੇ ਮਹਾਂਪੁਰਖਾਂ ਦੇ ਬੈਠਣ ਵਾਲੀ ਥਾਂ ਵਾਲਾ ਉਹ ਕਮਰਾ ਸਾਂਭ ਕੇ ਰੱਖਿਆ ਹੈ। ਅੱਜ ਤੇ ਉਹਨਾਂ ਦਾ ਘਰ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ, ਬੱਚੇ ਕੀਰਤਨ ਕਰਦੇ ਨੇ। ਸੋ ਝੋਕ ਟਹਿਲ ਸਿੰਘ ਵਾਲਾ ਪਿੰਡ ਦੀ ਇਹ ਘਟਨਾ ਹੈ ਸਾਧ ਸੰਗਤ ਜੀ। ਮਹਾਂਪੁਰਖਾਂ ਦਾ ਜੀਵਨ ਇੰਨਾ ਸੁੱਚਾ ਸੁੱਚਾ ਸੀ, ਇੰਨਾ ਪਵਿੱਤਰ ਸੀ, ਇੰਨਾ ਕਾਇਮ ਸੀ ਕਿ ਨਸ਼ੇ ਕਰਨ ਵਾਲੇ ਦੇ ਹੱਥੋਂ, ਤੰਮਾਕੂ ਖਾਣ ਵਾਲੇ ਦੇ ਘਰੋਂ ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਉਹ ਸਾਧ ਸੰਗਤ ਜੀ ਜਲ ਪਾਣੀ ਵੀ ਨਹੀਂ ਸੀ ਛਕਿਆ ਕਰਦੇ। ਤਾਂ ਹੀ ਉਹਨਾਂ ਦੇ ਇੱਕ ਇੱਕ ਬੋਲ ਤੇ ਹਜ਼ਾਰਾਂ ਨੌਜਵਾਨ ਖੜੇ ਹੋ ਜਾਂਦੇ ਸਨ, ਅੰਮ੍ਰਿਤ ਛਕਦੇ ਸਨ, ਕੌਮ ਲਈ ਸਿਰ ਵਾਰਨ ਲਈ ਤਿਆਰ ਹੋ ਜਾਇਆ ਕਰਦੇ ਸਨ। ਮਹਾਂਪੁਰਖਾਂ ਦਾ ਐਸਾ ਉੱਚਾ ਸੁੱਚਾ ਕਿਰਦਾਰ ਸੀ। ਜਿੰਨਾ ਮਰਜ਼ੀ ਭੰਡਣ ਦੀ ਕੋਸ਼ਿਸ਼ ਕੀਤੀਆਂ ਸਰਕਾਰਾਂ ਨੇ, ਪਰ ਮਹਾਂਪੁਰਖਾਂ ਦਾ ਕਿਰਦਾਰ ਉਹ ਸਾਧ ਸੰਗਤ ਜੀ ਪਵਿੱਤਰ ਰਿਹਾ, ਸੁੱਚੇ ਜਲ ਵਰਗਾ ਪਵਿੱਤਰ ਰਿਹਾ ਹੈ।